Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਮਸ਼ੀਨ ਵਰਕ ਦੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਪਸੰਦ ਦੇ ਅਨੁਸਾਰ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ ਜੀ, ਕਿਸੇ ਵੀ ਸਟੱਫ ਦੇ ਉੱਤੇ ਤੇ ਕਿਸੇ ਵੀ ਕਲਰ ਦੇ ਉੱਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਪਿੰਕ ਕਲਰ ਦਾ ਸੂਟ ਆ, ਡਾਰਕ ਪਿੰਕ ਕਲਰ ਦਾ ਸੂਟ ਹੈ। ਕਸਟਮਰ ਨੇ ਆਪਾਂ ਤੋਂ ਕਾਟਨ ਤੇ ਹੀ ਵਰਕ ਕਰਵਾਇਆ। ਜੇ ਤੁਸੀਂ ਇਹਨੂੰ ਕਸਟਮਰ ਨੇ ਆਪਾਂ ਤੋਂ ਕਾਟਨ ਤੇ ਹੀ ਵਰਕ ਕਰਵਾਇਆ ਜੀ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਇਹਦੀ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ। ਜੇ ਤੁਸੀਂ ਇਹ ਵਾਲਾ ਡਿਜ਼ਾਈਨ ਪਸ਼ਮੀਨੇ ਦੇ ਵਿੱਚ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਪਸ਼ਮੀਨੇ ਦੇ ਵਿੱਚ ਵੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਕਰਵਾਏ ਨੇ ਜੀ। ਸਾਰੇ ਸੂਟ ਇੱਕੇ ਕਸਟਮਰ ਦੇ ਸੂਟ ਨੇ ਅੱਜ ਆਪਣੇ ਕੋਲ ਸਾਰੇ। ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਘੇਰੇ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਸੂਟ ਰੈਡੀ ਕੀਤਾ ਹੈ ਜੀ। ਤੇ ਨਾਲ ਹੀ ਬਹੁਤ ਜ਼ਿਆਦਾ ਸੋਹਣੀ ਇਹਦੀ ਬਾਜੂ ਤਿਆਰ ਕੀਤੀ ਨੇ ਆਪਾਂ ਨੇ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਜੂ ਨਾਲ ਦਾ ਕੰਮ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ। ਤੇ ਉਹਨਾਂ ਨੇ ਕੋਟਾ ਡੋਰੀ ਦਾ ਦੁਪੱਟਾ ਲਗਵਾਇਆ ਜੀ ਆਪਣੇ ਤੋਂ। ਜਿਹੜਾ ਵੀ ਇਹ ਸੂਟ ਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਜੇ ਤੁਸੀਂ ਮੈਨੂੰ ਉੱਤੇ ਇਹ ਵਾਲਾ ਵਰਕ ਕਰਵਾਓਗੇ ਤਾਂ ਰੇਟ ਦਾ ਫਰਕ ਪੈ ਜਾਏਗਾ ਜੀ। ਨੈਕਸਟ ਸੂਟ ਵੀ ਆਪਾਂ ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ ਹੈ ਜੀ। ਕਾਟਨ ਦੇ ਉੱਤੇ ਹੀ ਸਟੱਫ ਹੈ ਅੱਜ ਆਪਣੇ ਕੋਲ ਸਾਰਾ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਲਾਈ ਆਪਾਂ ਨੇ ਸਾਰੇ ਸੂਟਾਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਪਿੰਕ ਕਲਰ ਦਾ ਸੂਟ ਹੈ, ਲਾਈਟ ਪਿੰਕ ਜਿਹੇ ਕਲਰ ਦਾ ਸੂਟ ਹੈ ਤੇ ਆਪਾਂ ਨੇ ਇਹਦੇ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਨੈਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੁੱਟੀ ਆਏਗੀ। ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਆਪਾਂ ਸਾਰੇ ਸੂਟ ਦੇ ਉੱਤੇ। ਤੇ ਐਦਾਂ ਦੀ ਨੈਕ ਡਿਜ਼ਾਈਨਿੰਗ ਹੈ, ਬਹੁਤ ਜ਼ਿਆਦਾ ਸੋਹਣੀ ਨੈਕ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਬਹੁਤ ਜ਼ਿਆਦਾ ਸੋਹਣੇ ਕੰਮ ਕੀਤਾ ਹੋਇਆ ਆਪਾਂ ਨੇ ਬਾਜੂ ਦੇ ਉੱਤੇ। ਇਹ ਵਾਲਾ ਹੈਗਾ ਜੀ ਬਾਜੂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਤੇ ਇਹਦਾ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ, ਅਲੱਗ ਜਿਹਾ ਸਟੱਫ ਹੈ।
ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹਦੇ ਨਾਲ ਵੀ ਉਹਨਾਂ ਨੇ ਕੋਟਾ ਡੋਰੀਆ ਦੁਪੱਟਾ ਰਖਵਾਇਆ ਹੈ ਜੀ। ਇਹਦੇ ਤੇ ਆਪਾਂ ਨੇ ਡਬਲ ਡਾਈ ਕੀਤੀ ਹੋਈ ਹੈ ਦੁਪੱਟੇ ਦੇ ਉੱਤੇ, ਤੇ ਐਦਾਂ ਦੀ ਆਪਾਂ ਨੇ ਡਾਈ ਕੀਤੀ ਹੋਈ ਹੈ ਦੁਪੱਟੇ ਦੇ ਉੱਤੇ। ਬਹੁਤ ਜ਼ਿਆਦਾ ਸੋਹਣੀ ਡਾਈ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਤੇ ਵਾਲੇ ਸੂਟ ਦੀ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਨੂੰ ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ, ਤੇ ਆਪਣੇ ਸਾਰੇ ਸੂਟਾਂ ਦੀ ਕਾਟਨ ਅਲੱਗ-ਅਲੱਗ ਲਾਈ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ ਤੇ ਪਿਆਰੇ ਜਿਹੇ ਕਲਰ ਨੇ ਸਾਰੇ ਹੀ ਸੂਟਾਂ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ ਸੂਟਾਂ ਦੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ, ਮਸ਼ੀਨ ਵਰਕ ਦਾ ਕੰਮ ਹੈ ਜੀ ਸਾਰਾ, ਤੇ ਪੂਰਾ ਸਫਾਈ ਤੇ ਕੰਮ ਮਿਲੂਗਾ। ਜਿਹੜਾ ਵੀ ਆਪਾਂ ਤੁਹਾਨੂੰ ਕੰਮ ਕਰਕੇ ਦਵਾਂਗੇ ਪੂਰਾ ਵਧੀਆ ਕਰਕੇ ਦਵਾਂਗੇ ਜੀ, ਤੇ ਸਟੱਫ ਵੀ ਤੁਹਾਨੂੰ ਪੂਰਾ ਵਧੀਆ ਦਵਾਂਗੇ ਜੀ। ਜੇ ਤੁਹਾਡੇ ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ ਤਾਂ ਸਾਨੂੰ ਪਿਕ ਭੇਜ ਕੇ ਤੁਸੀਂ ਉੱਦਾਂ ਦਾ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਟੱਫ ਆਪਣਾ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਸਟੱਫ ਵੀ ਭੇਜ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਨੈਕ ਡਿਜ਼ਾਈਨਿੰਗ ਆ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਦੋ ਸੈਂਟਰ ਪੈਨਲ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ, ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਯੈਲੋ ਕਲਰ ਦਾ ਸੂਟ ਹੈ ਜੀ, ਤੇ ਨਾਲ ਹੀ ਆਪਣੇ ਇਹਦੀਆਂ ਬਾਜੂ ਕੀਤੀਆਂ ਤੇ ਇਹਨਾਂ ਨੇ ਬਾਟਮ ਤੇ ਕੰਮ ਨਹੀਂ ਕਰਵਾਇਆ, ਤੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਕੀਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਬਾਜੂ ਨਾਲ ਡਿਜ਼ਾਈਨ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਇਹ ਵਾਲਾ ਹੈਗਾ ਜੀ ਦੂਜੀ ਬਾਜੂ ਦੇ ਉੱਤੇ ਕੰਮ, ਤੇ ਇਹਦੇ ਨਾਲ ਵੀ ਆਪਾਂ ਕੋਟਾ ਡੋਰੀਏ ਦਾ ਹੀ ਦੁਪੱਟਾ ਰੱਖਿਆ ਹੋਇਆ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ, ਤੇ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.